ਹਾਂਜੀ, ਸਾਰਿਆਂ ਨੂੰ SAT SHREE AAKAL ji. ਤੇ Kheti Punjab ਤੇ ਆਪ ਦਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ। ਪਹਿਲਾਂ ਤਾਂ ਸਾਰਿਆਂ ਨੂੰ SAT SHREE AAKAL, good morning ਜੀ। ਜਿਹੜਾ ਟਾਈਮ ਹੈ ਸਵੇਰ ਦਾ 7:10 ਹੋਏ ਨੇ। ਤੇ ਕੱਲ੍ਹ ਵਾਲੇ ਬਲੌਗ 'ਚ ਬਾਈ ਜੀ ਮੈਥੋਂ ਤਰੀਕ ਗਲਤ ਬੋਲੀ ਗਈ, ਅੱਜ ਤਰੀਕ 11, ਕੱਲ੍ਹ 10 ਤੀ, ਇਸੇ ਕਰਕੇ ਥੋੜ੍ਹੀ ਮਾਫੀ ਚਾਹੁੰਦੇ ਹਾਂ। ਤੇ ਬਲੌਗ ਤੁਸੀਂ ਬਹੁਤ ਪਿਆਰ ਦਿੱਤਾ ਹੈ, ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਹੀ ਪਿਆਰ ਬਣਾਈ ਰੱਖੋ ਆਪਣਾ ਬਲੌਗਾਂ ਨਾਲ ਤੇ ਆਪਣੇ ਨਾਲ ਰਾਬਤਾ ਕਾਇਮ ਰੱਖੋ YouTube ਰਾਹੀਂ। ਤੇ ਵੀਰ ਜੀ, ਰਾਤ ਹਨੇਰੀ ਬਹੁਤ ਆਈ ਹੈ, ਹਨੇਰੀ ਨੇ ਨੁਕਸਾਨ ਬਹੁਤ ਕਰੇ ਨੇ, ਬਹੁਤ ਨੁਕਸਾਨ ਹੋਇਆ ਆਪਣੇ ਅੰਬ ਵਗੈਰਾ ਫਰੂਟ ਦਾ ਹੋਰ। ਤੇ ਹੁਣ ਸਵੇਰੇ ਸਵੇਰੇ ਖੇਤ ਆਇਆ, ਬਹੁਤ ਖਰਾਬ ਹੋਇਆ ਪਿਆ, ਕੋਠੇ ਕਾਠੇ ਭਰੇ ਪਏ ਨੇ ਸਵਾਹ ਨਾਲ। ਜਿਹੜਾ ਸਾਡਾ ਰਾਹ ਸੀ ਪਹੇ ਦਾ, ਉਹ ਤਾਂ ਇੰਨੀ ਮਿੱਟੀ ਸੀ, ਉਹ ਸਾਰੀ ਸਾਫ਼ ਕਰਤੀ, ਇੰਨੀ ਤੇਜ਼ ਹਨੇਰੀ ਆਈ ਆ। ਡਾਹਣੇ ਡੂਹਣੇ ਤੋੜੇ ਪਏ ਨੇ ਖੇਤ ਬਹੁਤ, ਦਿਖਾਉਂਦੇ ਆ ਤੁਹਾਨੂੰ। ਤੇ ਮੈਨੂੰ ਆਸ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੁਹਾਡੇ ਕੰਨੀ ਹਨੇਰੀ ਕਿਵੇਂ ਆਈ ਆ ਜਾਂ ਕਿੰਨਾ ਕੁ ਨੁਕਸਾਨ ਹੋਇਆ ਤਾਰਾਂ ਤੂਰਾਂ ਦਾ? ਅੱਜ ਲਾਈਟ ਵੀ ਨਹੀਂ ਆਈ, ਤਾਰਾਂ ਵੀ ਟੁੱਟੀਆਂ ਨੇ। ਤੇ ਤੁਸੀਂ ਵੀ ਦੱਸਿਓ ਆਪਣੇ ਏਰੀਏ ਦਾ ਹਾਲ ਕਮੈਂਟਾਂ ਰਾਹੀਂ ਬਾਈ। ਤੇ ਦਿਖਾਉਂਦੇ ਆ ਤੁਹਾਨੂੰ, ਮਿਲਦੇ ਆ। ਹਾਂਜੀ ਬਾਈ ਜੀ, ਤੇ ਦਿਖਾਉਂਦੇ ਆ ਤੁਹਾਨੂੰ ਹਨੇਰੀ ਦਾ ਨੇ ਬਹੁਤ ਬੁਰਾ ਹਾਲ ਕਰਿਆ। ਮੱਕੀਆਂ ਦੇ ਵੀ ਪੱਤੇ ਪਾਟੇ ਪਏ ਨੇ, ਛੋਟੀ ਛੋਟੀ ਮੱਕੀ ਦੇ ਵੀ। ਬਹੁਤ ਤੇਜ਼ ਹਨੇਰੀ ਸੀਗੀ। ਤੇ ਆਲੂ ਬੁਖਾਰੇ ਦੇ ਵੀ ਹੇਠਾਂ ਢੇਰ ਲੱਗੇ ਪਏ ਨੇ ਬਾਈ, ਹੁਣ ਫਰੂਟ ਪੱਕਣ ਤੇ ਆ। ਅਸੀਂ 4 ਦਿਨ ਗੌਰ ਦੇ ਨੇ ਖਾਣ ਦੇ ਵੀ ਤੋੜ ਕੇ ਨਾ ਲੈ ਜਾਣ ਲੋਕ, ਫੇਰ ਵੀ ਕੁਦਰਤ ਮੂਹਰੇ ਜ਼ੋਰ ਨਹੀਂ ਕਿਸੇ ਦਾ। ਹੇਠਾਂ ਧਰਤੀ ਭਰੀ ਪਈ ਆ ਡਿੱਗ ਡਿੱਗ ਕੇ, ਦੇਖੋ ਕਿਵੇਂ ਖਰਾਬ ਹੋਇਆ ਫਰੂਟ, ਬਹੁਤ ਜ਼ਿਆਦਾ ਡਿੱਗ ਪਿਆ ਬਾਈ ਹੇਠ। ਤੇ ਬਾਈ ਹੁਣ ਪਕਾ ਚਾ, ਦੇਖੋ ਕਿੰਨਾ ਸੋਹਣਾ ਪਕਾ ਚਾ। ਬਹੁਤ ਮਿਹਨਤ ਨਾਲ ਬਚਾਇਆ ਇੱਥੇ ਤੱਕ, ਤੇ ਹਨੇਰੀ ਮੂਹਰੇ ਤਾਂ ਚੱਲ ਜ਼ੋਰ ਨਹੀਂ ਚੱਲਦਾ ਕਿਸੇ ਦਾ। ਤੇ ਹੁਣ ਤੁਹਾਨੂੰ ਅੰਬ ਦਿਖਾਉਂਦੇ ਹਾਂ, ਅੰਬ ਦਾ ਕੀ ਹਾਲ ਹੈ। ਅੰਬ ਦਾ ਬਹੁਤ ਨੁਕਸਾਨ ਹੋਇਆ, ਅੰਬ ਤੇ ਫਰੂਟ ਅੱਧਾ ਰਹਿ ਗਿਆ ਬਾਈ। ਇੰਨੇ ਮਿਹਨਤ ਨਾਲ ਇਹਨੂੰ ਸਾਂਭ ਸਾਂਭ ਰੱਖਿਆ ਸੀ, ਦੋ ਤਿੰਨ ਇਹਦੇ ਸਪਰੇਹਾਂ ਵੀ ਕਰੀਆਂ, ਦਵਾਈਆਂ ਜਿਹੜੀ ਇਹਨੂੰ ਲੋੜ ਹੁੰਦੀ ਹੈ। ਤੇ ਦੇਖ ਕੇ ਇਹਨੂੰ ਜੀਅ ਲੱਗਦਾ ਖੇਤ ਆ ਕੇ, ਜਦੋਂ ਆਪਾਂ ਅੰਬ ਲੱਗੇ ਦੇਖਦੇ ਹਾਂ। ਬੱਚਿਆਂ ਵਾਂਗ ਬੂਟਾ ਪਾਲਿਆ ਇਹਨੂੰ, ਹੋ ਗਏ 7 ਸਾਲ ਲਾਏ ਇਹਨੂੰ, ਮਿਹਨਤ ਕਰ ਕਰ ਇੱਥੇ ਤੱਕ ਲਿਆਂਦਾ ਇਹ। ਫਰੂਟ ਵਿਚਾਰਾ ਹਰ ਸਾਲ ਹੀ ਦਿੰਦਾ ਇਹ, ਡਿੱਗ ਪੈਂਦਾ ਇਹਦਾ ਹਨੇਰੀ ਨਾਲ ਆਏ ਸਾਲ। ਤੇ ਰਾਤ ਤਾਂ ਕਮਾਲ ਹੀ ਹੋ ਗਈ ਬਾਈ, ਇਹ ਜਿਹੜੇ ਅੰਬ ਐਂ ਡਿੱਗੇ ਨੇ, ਦੇਖੋ ਕਿਵੇਂ ਪਏ ਨੇ। ਹਨੇਰੀ ਮੂਹਰੇ ਕੁਛ ਨਹੀਂ ਰਹਿੰਦਾ ਹੈਗਾ। ਦੇਖੋ ਕਿਵੇਂ ਪਿਆ ਫਰੂਟ ਡਿੱਗਿਆ।
ਖੇਤ ਆ ਕੇ ਜਦੋਂ ਵਧੀਆ ਚੀਜ਼ਾਂ ਲੱਗੀਆਂ ਹੋਣ ਬਾਈ, ਮਨ ਵੀ ਲੱਗਦਾ ਬੰਦੇ ਦਾ ਵੀ ਹਾਂ ਬੰਦੇ ਨੇ ਆਪਾਂ ਲਾਈਆਂ ਨੇ ਚੀਜ਼ਾਂ ਇਨਸਾਨ ਨੇ, ਅਤੇ ਫਿਰ ਉਹਨਾਂ ਨੂੰ ਖੁਸ਼ੀ ਹੁੰਦੀ ਆ ਮਨ ਨੂੰ ਜਦੋਂ ਕੋਈ ਆਪਣੀ ਚੀਜ਼ ਉਹ ਲੱਗਣ ਲੱਗ ਜਾਂਦੀ ਆ। ਬੱਚਿਆਂ ਵਾਂਗੂ ਪਾਲੇ ਨੇ ਬੂਟੇ ਬਾਈ, ਬਹੁਤ ਔਖੇ ਨੇ ਬੂਟੇ ਪਾਲਣੇ, ਵਾਲਾ ਕਹੀ ਦਿੰਦਾ। ਅੱਗ ਤੋਂ ਬਚਾਉਣੇ ਪੈਂਦੇ ਨੇ, ਪਾਣੀ ਟਾਈਮ 'ਤੇ ਲਾਉਣਾ ਪੈਂਦਾ। ਅਤੇ ਆਹ ਕਮਲਾ ਜਿਹਾ ਅਮਰੂਦ ਹੋ ਗਿਆ ਦੀ ਐਤਕੀ, ਟੁੱਟ ਗਿਆ ਸੀ ਪਰ ਫਿਰ ਉੱਠ ਖੜ੍ਹਿਆ ਇਹ। ਸਬਜ਼ੀ ਆਪਣੇ ਤਿਆਰ ਆ ਲੱਗਣ ਨੂੰ ਹੁਣ, ਥੋੜ੍ਹੀ ਲੇਟ ਐਤਕੀ। ਅਤੇ ਫਲ ਫੁੱਲ ਚੱਕ ਲਿਆ ਸਬਜ਼ੀ ਨੇ। ਕੀ ਸਬਜ਼ੀ ਬਣਾਈ ਬਾਈ? ਕੀ ਬਣਾਈ?
ਕਰੇਲਿਆਂ ਦੀ ਸਬਜ਼ੀ।
ਆਹ ਰੱਸੀਆਂ ਜਿਹੇ ਬਾਹਲੇ ਨਹੀਂ ਬਣਦੇ ਨੇ, ਘੱਟ ਬਣਦੇ ਨੇ?
ਇਹ ਧਾਗੇ ਤੋਂ ਮਸਾਲਾ ਜਾਂ ਨਹੀਂ ਨਿਕਲ ਜਾਂਦਾ, ਜ਼ੋਰ ਦੀ ਬੰਨਿਆ ਹੋਇਆ ਮਸਾਲਾ ਕੱਚਾ ਹੀ ਭਰਿਆ ਵਿੱਚ। ਪੱਕ ਜੂਗਾ ਹੁਣ ਹੌਲੀ ਹੌਲੀ। ਬਾਕੀ ਮਸਾਲਾ ਉੱਤੇ ਪਾ ਦਾਂਗੇ, ਥੋੜੇ ਜਿਹੇ ਗੰਢੇ ਵੱਧ ਹੀ ਕੱਟੇ ਗਏ।
ਕਿੰਨੇ ਟਾਈਮ 'ਚ ਕਰੇਲੇ ਬਣ ਜਾਂਦੇ ਨੇ?
ਅੱਧਾ ਘੰਟਾ ਲੱਗੂ ਪੂਰਾ।
ਨਹੀਂ ਊਂ ਸਾਰਾ ਵਿੱਚ ਹੀ ਫਿਰ ਤਾਂ ਬਾਹਲਾ।
ਟਾਈਮ ਤਾਂ ਬਾਹਲਾ ਲੱਗਦਾ ਹੈਗਾ, ਐਂ ਛੇਤੀ ਬਣ ਜਾਂਦੇ ਹੈਗੇ
ਅੱਛਾ।
ਕੱਚੇ ਕਰੇਲੇ ਭਰ ਕੇ।
ਊਂ ਸਵਾਦ ਤਾਂ ਹੀ ਬਣਦੇ ਨੇ, ਦੂਜੇ ਮੈਨੂੰ ਵਧੀਆ ਨਹੀਂ ਲੱਗਦੇ।
ਐਂ ਵਧੀਆ ਬਣ ਜਾਂਦੇ, ਥੋੜਾ ਟਾਈਮ ਲੱਗਦਾ ਬਸ ਐਂ।
ਊਂ ਖਰਚੇ ਤੇ ਮੈਨੂੰ ਸਾਰਿਆਂ ਨਾਲੋਂ ਵੱਧ ਆਉਂਦੇ ਨੇ ਸਬਜ਼ੀ ਦੇ।
ਤੇਲ ਵਾਲਾ ਖਾਂਦੇ ਹੈਗੇ ਇਹ।
ਗੰਢੇ।
ਗੰਢੇ ਪਾਏ, ਅੱਧਾ ਕਿਲੋ ਗੰਢੇ ਪਾਏ ਹੈਗੇ। ਮਸਾਲਾ ਜਿਹਾ ਆਹ ਜਵਾਕ ਖਾਂਦੇ ਨੀ, ਉੱਪਰਲਾ ਮਾਸ ਜਿਹਾ
ਕਰੇਲਿਆਂ ਦਾ।
ਕਰੇਲਿਆਂ ਦਾ ਸਿਰਕਾ ਜਿਹਾ, ਤੇ ਆਹ ਮਸਾਲੇ ਖਾਣਗੇ ਵਿੱਚੋਂ,
ਹੂੰ ਹੂੰ ਹੂੰ।
ਮਸਾਲਾ ਮਸਾਲਾ ਖਾ ਲੈਣਗੇ, ਤਾਂ ਕਰਕੇ ਗੰਢੇ ਵੱਧ ਕੱਟ ਲਏ ਸੀਗੇ। ਅੱਜ ਮੋਟਾ ਧਾਗਾ ਲਪੇਟਿਆ ਗਾ।
ਲੱਗਦਾ ਕੋਈ ਨਾ ਕੋਈ ਫੋਨ ਆ ਜਾਂਦਾ।
ਹੋਰ
ਇਹ ਆਪਣੇ ਸੇਕ ਘੱਟ ਦਾ ਕੋਈ ਚੱਕਰ ਤਾਂ ਨਹੀਂ?
ਨਹੀਂ, ਹਾਂ, ਥੋੜੇ ਸੇਕ ਚ ਸਖਮਾਂ ਦੀ ਵਧੀਆ ਬਣਦੇ ਹੈਗੇ।
ਹੂੰ
ਜਦੋਂ ਜਦੋਂ ਜ਼ਿਆਦਾ ਸੇਕ ਹੁੰਦਾ ਚੁੱਲ੍ਹੇ ਦਾ ਹਨਾ, ਫਿਰ ਇਹ ਛੇਤੀ ਮੱਚ ਜਾਂਦੇ ਹੈਗੇ।
ਹੂੰ।
ਇਹ ਹੌਲੀ ਹੌਲੀ ਮਸਾਲਾ ਵਿੱਚੋਂ ਪੱਕੀ ਜਾਊਗਾ, ਹੌਲੀ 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 ਕਰੇਲੇ ਬਣ ਜਾਣਗੇ।
ਠੀਕ ਠੀਕ।
ਮਿੱਠੀ ਮਿੱਠੀ ਅੱਗ ਜੀ ਨਾ, ਤੇਜ਼ ਅੱਗ ਨਾ ਲੱਗਣੀ।
ਜਿਵੇਂ ਫਿਸ ਬਣ ਰਹੀ ਹੁੰਦੀ ਐ, ਫਿਸ ਮੱਸੀ ਬਣ ਜਾਂਦੇ ਜਿਵੇਂ ਸਾਬਤ ਹੀ ਸਾਫ਼ ਕਰ।
ਹੂੰ ਹੂੰ ਕਰੇਲੇ ਵਧੀਆ ਇਹ ਇੱਥੇ।
ਨਾਲੇ ਇਹ ਆ ਗਏ 30 ਰੁਪਏ ਕਿੱਲੋ ਨੇ, 30 ਰੁਪਏ ਕਿੱਲੋ ਲਿਆ।
30 ਵਧੀਆ ਬਸ। ਮੈਨੂੰ ਪਹਿਲਾਂ ਤਾਂ ਐਂ ਸੀਗੇ, ਮੈਂ ਕਿਹਾ ਕੱਟ ਕੇ ਬਣਾ ਲੈਣੀ ਹੈਗੀ।
ਕੱਟ ਕੇ ਨਹੀਂ ਯਾਰ, ਇਹ ਜੋ ਮੂਹਰੇ ਸਾਰੀ ਗਰਮੀ ਵਾਧੂ ਲੱਗਣਗੇ। ਚਾਰ ਵੇਲਾਂ ਛੋਟੇ ਕਰੇਲੇ ਉੱਥੇ ਹੋ ਗਈਆਂ, ਤਿੰਨ ਉਰੇ ਹੋ ਗਈਆਂ, ਸੱਤ ਵੇਲਾਂ ਹੋ ਗਈਆਂ।
ਚਲ ਛੋਟੇ ਕਰੇਲੇ ਬਣਾ ਲੈਂਦੇ।
ਚੱਲ ਚੰਗਾ, ਮੈਂ ਖੇਤ ਜਾਣਾ, ਸਪਰੇਅ ਕਰਦਾ।
ਚੌਲ ਫੁੱਲੀਆਂ ਕੱਲ ਨੂੰ ਤੋੜ ਕੇ ਲਿਆਵਾਂਗੇ ਆਪਾਂ।
ਸਵੇਰੇ ਤੋੜ ਲਾਂਗੇ ਠੰਡੇ ਠੰਡੇ, ਸੁਖਪਾਲ ਨੂੰ ਲਾ ਲਾਂਗੇ ਨਾਲ।
ਠੀਕ ਹੈ, ਹਾਂ ਠੀਕ।
ਚੱਲ ਚੰਗਾ, ਮੈਂ ਖੇਤ ਜਾਣਾ, ਸਪਰੇਅ ਲੇਟ ਹੋ ਜਾਂਦੀ ਹੈ। ਨੀਤੂ।
ਇੱਧਰ ਬੀਬੀ ਪੱਲੀਆਂ ਦੀ ਰਿਪੇਅਰ ਕਰੀ ਜਾਂਦੀ ਹੈ, ਪੱਲੀਆਂ ਦੀ ਰਿਪੇਅਰ ਹੋ ਰਹੀ ਹੈ ਇੱਧਰ।
ਕੱਖਾਂ ਵਾਲੀ ਪੱਲੀ ਸਿਉਂਦੀ ਆ ਮਹਾਂ, ਦੋ ਤਿੰਨ ਵੱਡੀਆਂ ਖਰਾਬ ਹੋ ਜਾਣਗੀਆਂ।
ਉਹ ਜਿਹੜੀਆਂ ਨਵੀਆਂ ਸਿਉਂ ਅੱਕੀ ਨੇ ਸਿਉਂ ਕੇ ਭੇਜੇ ਨੇ ਕੁਛ, ਉਹ ਸਾਰੇ ਸਾਂਭਦੇ।
ਸਾਰੀਆਂ ਉਹ ਤੋਂ ਉਹਦਾ ਪੰਡ ਬੰਨੀ ਪਈ ਆ, ਚੱਕ ਕੇ ਲਿਆਵਾਂਗੇ।
ਹੁਣ ਧੋ ਕੇ ਰੱਖਣਾ ਇੱਕ ਦਿਨ।
ਹੋਰ ਪੱਲੀਆਂ ਬਣਾਉਣੀਆਂ ਵੀ ਔਖੀਆਂ ਨੇ ਭਾਈ। ਇਹ ਮੈਂ ਕਿਹਾ ਚੱਲ ਹੱਥਾਂ ਨਾਲ ਸਿਉਂ ਲੈਂਦੀ ਹਾਂ, ਮੋਟੇ ਮੋਟੇ ਧਾਗੇ ਲਾ ਕੇ।
ਅਸੀਂ ਵੀ ਸਪਰੇਅ ਹੀ ਕਰਦੇ ਹਾਂ ਬਸ।
ਮੱਕੀ ਤੇ।
ਹਾਂ, ਮਸ਼ੀਨ ਆਉਂਦੀ ਨੇ, 6:30 ਵੀ ਆ ਗਈ ਤਾਂ ਵੀ ਅੱਧੇ ਘੰਟੇ 'ਚ ਬੀਜ ਦਾਂਗੇ।
ਹਾਂ।
ਹੁਣ ਬੀਜ ਦੀ ਅੱਜ ਬੀਜ ਨਾ ਖਰਾਬ ਹੋ ਜੇ।
ਹੋਰ ਕਿਹਦੇ ਬੀਜਣ ਗਈ ਆ?
ਸਮਰਾਉਣੀ ਦਿੱਤੀ ਹੋਈ ਹੈ, ਸਮਰਾਈ ਨਹੀਂ।
ਅੱਛਾ, ਓਹੋ।
ਮਸ਼ੀਨਾਂ ਤਾਂ ਹੋਰ ਵੀ ਨੇ, ਉਹ ਮਸ਼ੀਨ ਵਧੀਆ ਬੀਜਦੀ ਆ।
ਇਹਨਾਂ ਦੀ ਤੇ ਇਹਨਾਂ ਦੀ ਪਾਲਕੀ
ਸਰਦਾਰੇ ਕੀ ਸਪੈਸ਼ਲੀ ਉਹਨਾਂ ਨੇ ਉੱਥੋਂ ਬਣੀ ਹੋਈ, ਜਿੱਥੋਂ ਆਪਣੀ ਆਹ ਜ਼ੀਰੋ ਡਰਲ ਬਣੀ ਹੋਈ ਆ।
ਠੀਕ ਆ, ਫਿਰ ਵਧੀਆ ਹੀ ਹੋਵੇ।
ਹੂੰ।
ਦੂਜੀ ਨੂੰ ਤਾਂ ਹੈਗੀ ਆ ਮਸ਼ੀਨ, ਵਧੀਆ ਹੋਵੇ।
ਇਹਨਾਂ ਦਾ ਕਬਾੜ 'ਚ ਵੇਚਤੀ ਉਹ।
ਅੱਛਾ।
ਉਹਦਾ ਕਬਾੜ 'ਚ ਵੇਚਤੀ।
ਉਹ ਫਿਰ ਇਹਨਾਂ ਨੇ ਦੂਜੀ ਕਰਾਈ ਤੀ।
ਹੂੰ।
ਬੀਜੀ ਬਥੇਰੀ ਤੀ ਇਹਨਾਂ ਨੇ ਵੀ, ਚੱਲ ਹੋਰ ਲੈ ਆਉਣਗੇ ਬਥੇਰਾ।
ਚੱਲ ਚੰਗਾ।